ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਰੈਲ ਮਾਜਰਾ ਸਾਹਿਬ ਤੁਸੀਂ?
ਮੈਂ ਸੰਤੋਖ ਸਿੰਘ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦਾ ਜ਼ਿਲ੍ਹਾ ਪ੍ਰਧਾਨ। ਪਿਆਰੇ ਵੀਰੋ, ਅੱਜ ਅਸੀਂ ਆਪਣੀ ਮੀਟਿੰਗ ਕਰ ਰਹੇ ਸੀ। ਮੀਟਿੰਗ ਕਰਦੇ ਸਾਨੂੰ ਪਤਾ ਲੱਗਾ ਕਿ ਭਾਰਤੀ ਜਨਤਾ ਪਾਰਟੀ ਦੀ ਮੀਟਿੰਗ ਹੋ ਰਹੀ ਆ। ਅਸੀਂ ਉਹਦੇ ਵਿੱਚ ਅਸੀਂ ਇਸੇ ਲਈ ਆਏ ਕਿ ਅਸੀਂ ਸਿਰਫ ਸਵਾਲ ਪੁੱਛਣੇ ਆ ਔਰ ਆਉਂਦਿਆਂ ਸਾਰੇ ਹੀ ਇਹਨਾਂ ਵੀਰਾਂ ਨੇ ਸਾਨੂੰ ਰੋਕ ਲਿਆ। ਔਰ ਉਹ ਰੋਕਿਆ ਵੀ ਕੀ ਸੰਵਿਧਾਨ, ਇਸ ਸੰਵਿਧਾਨ ਇਹ ਕੀ, ਇਹ ਸੰਵਿਧਾਨ ਇਹ ਕਹਿੰਦਾ ਆ ਕਿ ਸਾਨੂੰ ਰੋਕੋ ਤੇ ਸਵਾਲ ਨਾ ਪੁੱਛੋ। ਔਰ ਜਿੱਥੇ ਸੰਵਿਧਾਨ ਦੀ ਗੱਲ ਸੀ, ਮੈਂ ਇਹਨਾਂ ਨੂੰ ਇਹ ਪੁੱਛਦਾ ਆ, ਐਡੇ ਐਡੇ ਵੱਡੀਆਂ ਬੈਰੀਕੇਡ ਲਾਤੇ, ਐਡੇ ਐਡੇ ਕਿੱਲ ਲਾਤੇ, ਉੱਥੇ ਸੰਵਿਧਾਨ ਤੁਹਾਡਾ ਕਿੱਥੇ ਗਿਆ ਸੀ? ਜਿੱਥੇ ਬੰਦੇ ਸਾਡੇ ਮਾਰੇ, ਮੁੰਡਾ ਮਾਰਿਆ, ਉੱਥੇ ਇਹ ਵੀਰ ਕੋਲ ਸੀ, ਉਸ ਵੇਲੇ ਸੰਵਿਧਾਨ ਇਹਦਾ ਕਿੱਥੇ ਗਿਆ ਸੀ? ਜਿਸ ਮੁੰਡੇ ਦੀ ਜਬਾੜੇ ਪਾੜੇ, ਜਿਸ ਮੁੰਡੇ ਦੀ ਲੱਤਾਂ ਪਾੜੀਆਂ, ਇਹ ਵੀਰ ਉੱਥੇ ਸੀ, ਉਸ ਵੇਲੇ ਸੰਵਿਧਾਨ ਇਹਦਾ ਕੀ ਕਹਿੰਦਾ ਸੀ? ਔਰ ਮੈਂ ਇਹੀ ਗੱਲ ਕਹਿਣੀ ਚਾਹੁੰਦਾ ਵੀਰੋ, ਸਾਡਾ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦਾ ਇੱਕ ਅਸੂਲ ਹੈ, ਅਸੀਂ ਕਦੇ ਕਿਸੇ ਦਾ ਫੁੱਲ ਔਰ ਪੱਤਾ ਨਹੀਂ ਤੋੜਦੇ। ਅਸੀਂ ਪਿਆਰ ਨਾਲ ਬਹਿ ਕੇ ਗੱਲ ਕਰਦੇ ਹਾਂ ਔਰ ਪਿਆਰ ਨਾਲ ਹੀ ਗੱਲ ਕਰਾਂਗੇ। ਔਰ ਅੱਜ ਅਸੀਂ ਇਹੀ ਕਹਿਣੀ ਚਾਹੁੰਦੇ ਹਾਂ ਕਿ ਸਾਡੀ ਗੱਲ ਕਰਾਓ, ਨਹੀਂ ਤਾਂ ਅਸੀਂ ਤੁਹਾਡੇ ਸਾਰੇ ਸੰਵਿਧਾਨਾਂ ਨੂੰ ਤੋੜ ਕੇ, ਤੁਹਾਡੇ ਰੱਸਿਆਂ ਤੋੜ ਕੇ ਅੱਗੇ ਨਿਕਲ ਜਾਵਾਂਗੇ।
ਕਿਆ ਕਹਿਣਾ ਚਾਹੁੰਦੇ ਅੱਜ ਤੇ?
ਪਹਿਲੇ ਤਾਂ ਪੱਤਰਕਾਰ ਵੀਰਾਂ ਦਾ ਬੜਾ ਧੰਨਵਾਦ, ਜਿਹੜੇ ਬੜੀ ਤਾਦਾਦ ਵਿੱਚ ਪਹੁੰਚੇ ਆ ਕਿਸਾਨ ਵੀਰਾਂ ਦੀ ਗੱਲ ਸੁਣਨ ਲਈ। ਔਰ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਹਿੰਦਾ ਮਤਲਬ ਇੱਕ ਕਾਲ ਦਿੱਤੀ ਗਈ ਸੀ ਵੀ ਜਿਹੜਾ ਵੀ ਬੀਜੇਪੀ ਦੇ ਜਿੰਨੇ ਵੀ ਉਮੀਦਵਾਰ ਆ, ਉਹਨਾਂ ਦਾ ਜਿਹੜਾ ਸ਼ਾਂਤਮਈ ਤਰੀਕੇ ਨਾਲ ਆਪਾਂ ਕਹਿੰਦਾ ਮਤਲਬ ਵਿਰੋਧ ਕਰਨਾ। ਔਰ ਉਸੇ ਤਰ੍ਹਾਂ ਸਾਡੀ ਜਿਹੜੀ ਟੀਮ ਸੀ, ਸ਼ਾਂਤਮਈ ਤਰੀਕੇ ਨਾਲ ਉਹਨਾਂ ਦੇ ਜਿਹੜੇ ਆਪਾਂ ਪ੍ਰਸ਼ਨਾਂ ਦੇ ਜਵਾਬ ਲੈਣੇ ਸੀਗੇ। ਤੇ ਉਹ ਜਦੋਂ ਦਿੱਲੀ ਦੇ ਵਿੱਚ ਕਹਿੰਦਾ ਮਤਲਬ ਜਾਣ ਵੇਲੇ ਪੰਜਾਬ ਦੇ ਸਾਡੇ ਪੰਜਾਬੀਆਂ ਦਾ ਕਹਿੰਦਾ ਮਤਲਬ ਸਾਡੇ ਕਿਸਾਨ ਵੀਰ ਨਹੀਂ, ਸਾਡੇ ਸਾਰੇ ਪੰਜਾਬੀ ਵੀਰ ਚਾਹੇ, ਕਿਉਂਕਿ ਸਾਡਾ ਏਰੀਆ NRI area, ਸਾਡੇ ਮੋਸਟਲੀ ਲੋਕ ਜ਼ਿਆਦਾ NRI ਬਾਹਰ ਆ। ਸਾਨੂੰ ਕਿੰਨੀਆਂ ਮੁਸ਼ਕਲਾਂ ਕਹਿੰਦਾ ਮੈਂ ਪਿਛਲੇ 6 ਮਹੀਨੇ ਤੋਂ, ਸਾਲ ਤੋਂ ਆ ਰਹੀਆਂ, ਸਾਡੇ ਰਸਤੇ ਹਰਿਆਣੇ ਰੋਕੇ ਗਏ। ਮੈਂ ਇਹਨਾਂ ਤੇ ਪ੍ਰਸ਼ਨ ਇਹ ਪੁੱਛਣਾ ਚਾਹੁੰਦਾ ਡਾਕਟਰ ਸੁਭਾਸ਼ ਸ਼ਰਮਾ ਜੀ ਤੇ ਵੀ ਜੇ ਤੁਸੀਂ ਇੱਥੋਂ ਇਲੈਕਸ਼ਨ ਲੜਦੇ, ਸਾਨੂੰ ਇਹ ਪਹਿਲਾਂ ਸਾਡਾ ਸਵਾਲ ਦਾ ਇਹ ਜਵਾਬ ਦਿਓ ਵੀ ਭਾਰਤ ਦੀ ਜਿਹੜੀ ਰਾਜਧਾਨੀ ਉਹ ਦਿੱਲੀ ਹੈ ਕਿ ਜਾਂ ਲਾਹੌਰ ਹੈ? ਜਿਹੜਾ ਸਾਨੂੰ ਦਿੱਲੀ ਵਿੱਚ ਜਾਣ ਤੋਂ ਉਹਨਾਂ ਰੋਕਿਆ ਗਿਆ, ਦਿੱਲੀ ਦੇ ਸਾਡੇ ਕਹਿੰਦਾ ਮਤਲਬ ਉੱਥੇ ਇੰਨੇ ਨਸੂਹੇ ਲਾਏ ਗਏ ਆ, ਸਾਡੇ ਨੌਜਵਾਨਾਂ ਦੀਆਂ ਲੱਤਾਂ ਤੋੜੀਆਂ ਗਈਆਂ, ਉਹਦਾ ਜ਼ਿੰਮੇਵਾਰ ਕੌਣ ਹੈ? ਅਸੀਂ ਇਹਨਾਂ ਪ੍ਰਸ਼ਨਾਂ ਦਾ ਜਵਾਬ ਲੈਣਾ ਅੱਜ ਉਹਨਾਂ ਕੋਲ ਆਏ ਆ। ਸਾਡੀ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਵੀ ਸਾਡੇ ਵਿੱਚੋਂ ਕਿਸੇ ਵੀ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਕਰਨ ਵਾਲਾ ਇਨਸਾਨ ਨਹੀਂ ਹੈ। ਸਾਰੇ ਕਹਿੰਦਾ ਰੈਪੂਟੇਡ ਫੈਮਲੀਆਂ ਦੇ ਮੈਂਬਰਸ ਹੈ ਔਰ ਕਹਿੰਦਾ ਮਤਲਬ ਅਸੀਂ ਇਹ ਪ੍ਰਸ਼ਨ ਉਹਨਾਂ ਤੇ ਪੁੱਛਣਾ ਜੋ ਮੈਂ ਤੁਹਾਨੂੰ ਅੱਜ ਪ੍ਰਸ਼ਨ
ਜੇ ਤੁਹਾਨੂੰ ਇਹ ਪ੍ਰਸ਼ਾਸਨ ਨਹੀਂ ਅੱਗੇ ਜਾਣ ਦਿੰਦਾ, ਫਿਰ ਅਗਲਾ ਤੁਹਾਡਾ ਕੀ ਪ੍ਰੋਗਰਾਮ ਹੋਵੇਗਾ?
ਅਗਲਾ ਕਦਮ ਇਹ ਹੈ ਜੀ ਸਾਡਾ, ਜਿਹੜਾ ਔਜਲਾ ਸਾਹਿਬ ਨੇ, ਪ੍ਰਧਾਨ ਜੀ ਨੇ ਦੱਸਿਆ, ਸੰਤੋਖ ਅੰਕਲ ਜੀ ਨੇ ਦੱਸਿਆ ਵੀ ਅਗਲਾ ਸਾਡਾ ਹੈਗਾ ਅਸੀਂ ਪਿੰਡ ਪਿੰਡ ਜਾ ਕੇ ਕਹਿੰਦਾ ਮੈਂ ਜਾਗਰੂਕ ਕਰਾਂਗੇ ਵੀ ਕਹਿੰਦਾ ਮਤਲਬ ਜਿਹੜੇ ਡਾਕਟਰ ਸੁਭਾਸ਼ ਸ਼ਰਮਾ ਵਰਗੇ ਲੋਕ ਆ, ਇਹ ਕਹਿੰਦਾ ਮਤਲਬ ਪੰਜਾਬ ਦਾ ਨੁਕਸਾਨ ਕਰਨ ਵਾਲੇ ਲੋਕ ਆ, ਇਹ ਪੰਜਾਬ ਦਾ ਭਲਾ ਚਾਹਣ ਵਾਲੇ ਲੋਕ ਨਹੀਂ ਆ, ਇਹ ਪੰਜਾਬੀਅਤ ਦੇ ਰਾਖੇ ਨਹੀਂ ਆ। ਪੰਜਾਬੀਅਤ ਅਸੀਂ ਲੋਕਾਂ ਨੂੰ ਇਹ ਜਾਗਰੂਕ ਕਰਾਂਗੇ।
ਚਾਹੁੰਦਾ ਕਿ ਸਾਡੇ ਵੀਰ ਇੱਥੇ ਡਿਪਟੀ ਸਾਹਿਬ ਨੇ ਸਾਨੂੰ ਰੋਕਿਆ, ਇਹ ਤਰਕ ਦਿੱਤਾ ਗਿਆ ਕਿ ਵੀ ਤੁਸੀਂ ਕੋਈ ਲਾ ਐਂਡ ਆਰਡਰ ਨਾ ਮਿਸ ਹੋ ਜਾਏ। ਮੈਂ ਇਹ ਪੁੱਛਣਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਲਾ ਐਂਡ ਆਰਡਰ ਅਸੀਂ ਮਿਸ ਕਰ ਰਹੇ ਹਾਂ ਜਾਂ ਲਾ ਐਂਡ ਆਰਡਰ ਮਿਸ ਇਹ ਕਰਦੇ ਆ ਜਦੋਂ ਇਹ ਉੱਥੇ ਕਿੱਲ ਕੱਢ ਦਿੰਦੇ ਆ, ਜਦੋਂ ਇਹ ਉੱਥੋਂ ਸਾਡੀ ਟੈਰੀਟਰੀ ਦੇ ਵਿੱਚ ਸਾਡੇ ਨੌਜਵਾਨ ਸ਼ੁਭਕਰਨ ਨੂੰ ਸ਼ਹੀਦ ਕਰ ਦਿੰਦੇ ਆ, ਜਦੋਂ ਇਹ ਸਾਨੂੰ ਉੱਥੋਂ ਸਾਡੇ ਤੇ ਡਾਂਗਾ ਚਲਾਉਂਦੇ ਆ, ਉਸ ਵੇਲੇ ਲਾ ਐਂਡ ਆਰਡਰ ਦੀ ਸਥਿਤੀ ਮਜ਼ਬੂਤ ਹੋਣੀ ਚਾਹੀਦੀ ਹੈ। ਅਸੀਂ ਪ੍ਰਸ਼ਾਸਨ ਨੂੰ ਇਹ ਚੰਗੇ ਨਾਗਰਿਕ ਹੋਣ ਦੇ ਨਾਤੇ ਇਹ ਕਹਿਣਾ ਚਾਹੁੰਦੇ ਆ ਕਿ ਅਸੀਂ ਉਹਨਾਂ ਨੂੰ ਆਪਣੇ ਸਵਾਲ ਪੁੱਛਣੇ ਆ, ਸ਼ਾਂਤਮਈ ਤਰੀਕੇ ਨਾਲ ਪੁੱਛਣੇ ਆ, ਸਾਨੂੰ ਉਹਨਾਂ ਤੱਕ ਜਾਣ ਦਿਓ। ਔਰ ਜੇ ਸਾਨੂੰ ਉਹਨਾਂ ਤੱਕ ਨਹੀਂ ਜਾਣ ਦਿੱਤਾ ਜਾਊਗਾ, ਜਿਹੜਾ ਸਾਡਾ ਇਹ ਸੰਘਰਸ਼ ਹੈ ਅਸੀਂ ਹੋਰ ਤੇਜ਼ ਕਰਾਂਗੇ। ਅਸੀਂ ਨਹੀਂ ਚਾਹੁੰਦੇ ਕਿ ਹੋਰ ਜਥੇਬੰਦੀਆਂ ਨੂੰ ਇੱਥੇ ਬੁਲਾਇਆ ਜਾਵੇ। ਅਸੀਂ ਪੂਰੀ ਸ਼ਾਂਤਮਈ ਤਰੀਕੇ ਨਾਲ ਆਪਣੇ ਸਵਾਲਾਂ ਦੇ ਜਵਾਬ ਲੈਣਾ ਚਾਹੁੰਦੇ ਹਾਂ। ਸੋ ਕਿਰਪਾ ਕਰਕੇ ਸਾਡੇ ਸਵਾਲਾਂ ਦੇ ਜਵਾਬ ਦਿੱਤੇ ਜਾਣ।